ਤੇ ਤਰੀ ਵਾਲੀ ਮਸਰਾ ਦੀ ਦਾਲੀ ਪਿੰਦੇ ਰੋਟੀ ਦਾ ਕੀ ਕੁੱਟੇ ਆਹ ਨਹੀਂ ਪਿੰਦੇ ਤਰੀ ਵਾਲੀ ਮਸਰਾ ਦੀ ਦਾਲ ਨਹੀਂ ਚੁੱਬੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਚੁੱਬੀ ਮਾਰਿਆ ਆਲੂ ਵੀ ਨਹੀਂ ਉਹ ਲੱਭਦਾ ਨਹੀਂ ਤਰੀ ਨਾਲ ਪਲੇਟ ਭਰਦੀ ਤੇਰੇ ਯਾਰ ਨੇ ਇੱਕ ਸੁਣਾ ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆਨੀ ਪੀਕੇ 4 ਵਜੇ 33 ਠੰਡੀ ਚਾਣੀ ਜਾਂਦੇ ਪੀਟੀ ਦੇ ਗਰਾਊਂਡ ਵਿੱਚ ਆਨੀ ਲੈਂਦੇ ਪੀਟੀ ਆਈ ਪੁੱਠੇ ਸਿੱਦੇ ਢਾਣੀ ਜਾਂਦੇ ਡੰਡਿਆਂ ਨਾਲ ਚਮੜੀ ਉਠਾਣੀ ਪਸੂ ਅੱਜ ਜੰਦ ਕਰਤੀ ਤੇਰੇ ਯਾਰ ਨੇ ਇੱਕ ਸੂਤਾ ਪੰਗਾ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਇੱਕ ਸੂਤਾ ਜੱਪ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਡੱਡੂ ਚਿੱਤਾਂ ਮੋਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ ਰੱਸਾ ਖੱਡਾ ਐਨਵਾਕ ਕੰਦਾ ਵੀਟ ਪਾਉਂਦੇ ਨੇ ਡੱਡੂ ਚਿੱਤਾਂ ਮੋਂਕੀ ਮੱਛੀ ਚਾਲਾਂ ਸਾਰੀਆਂ ਚਲਾਉਂਦੇ ਨੇ ਰੱਸਾ ਖੱਡਾ ਐਨਵਾਕ ਕੰਦਾ ਵੀਟ ਪਾਉਂਦੇ ਨੇ ਫਰੰਟ ਰੂਲ ਜਦੋਂ ਐ ਲਵਾਉਂਦੇ ਨੇ ਨਹੀਂ ਬੈਕ ਰੂਲ ਜਦੋਂ ਐ ਲਵਾਉਂਦੇ ਨੇ ਬਸਾਰ ਵੰਗੂ ਦੀ ਸੇ ਧਰਤੀ ਰੇ ਯਾਰ ਨੇ ਇੱਕ ਸੂਤਾ ਪੰਡਾ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਇੱਕ ਸੂਤਾ ਜੱਬ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਦੋ ਰੋਟੀਆਂ ਤੋਂ ਮਲੇ ਰੋਟੀ ਵਾਧਣਾ ਪੈਂਦਾ ਇਕੱਲੇ ਹੀ ਚੌਲਾਂ ਦੇ ਨਾਲ ਰੱਜਣਾ ਮੀਟ ਮਿਲਣਾ ਹੁੰਦਾ ਜਿੱਦੇ ਖਾਨੂਨੀ ਹੁੰਦੇ ਗਮ ਹੋ ਜੇ ਭਰਤੀ ਮੇਰੇ ਯਾਰ ਨੇ ਇੱਕ ਕਸੂਤਾ ਪਿਆ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਇੱਕ ਕਸੂਤਾ ਜਾ ਕੇ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਬਰੇਡ ਚੱਲਦੀ ਆ ਪੂਰੇ ਘੰਟੇ 7 ਨਹੀਂ ਪਿਛੋਂ ਘਸਦੇ ਲਪਾਈਆਂ ਨਾਲ ਹੱਥ ਨਹੀਂ ਬਰੇਡ ਚੱਲਦੀ ਆ ਘੰਟੇ ਪੂਰੇ 7 ਨਹੀਂ ਵਿਚੋ ਕਸ ਦੇ ਪਾਈਆਂ ਨਾਲ ਹੱਤ ਨਹੀਂ ਇਥੇ ਚੱਲਦਾ ਕਿਸੇ ਦਾ ਕੋਈ ਨਾ ਵਸਣੀ ਹਾਏ ਕਰਾਉਂਦੇ ਬਸ ਬਸ ਨਹੀਂ ਕਾਨੂੰਨ ਹੁੰਦੇ ਬੜੇ ਸਖਤੀ ਤੇਰੇ ਯਾਰ ਨੇ ਕਸੂਤਾ ਜਦ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਤੇਰੇ ਯਾਰ ਨੇ ਕਸੂਤਾ ਜਦ ਪਾਲਿਆ ਫੌਜ ਵਿੱਚ ਹੋ ਕੇ ਭਰਤੀ ਪਾਏ ਸਾਡੇ ਚ ਵਿਛੋਲੇ ਮਜਬੂਰੀਆਂ ਗੱਲ ਚਾਉਂਦਾ ਸੀਗਾ ਤੇਰੀਆਂ ਹੀ ਚੂਰੀਆਂ ਬਾਏ ਸਾਡੇ ਚ ਬਿਛੋੜੇ ਮਜਬੂਰੀਆਂ ਗੱਲ ਚੋਂਦਾ ਸੀਗਾ ਤੇਰੀਆਂ ਹੀ ਚੂਰੀਆਂ ਰੱਬ ਪਾਵੇ ਨਾ ਬਣਾ ਦੇ ਵਿੱਚ ਦੂਰੀਆਂ ਸਣਾ ਦੂ ਸਭ ਹੱਡ ਭਰਤੀ ਤੇਰੇ ਯਾਰ ਨੇ ਕਸੂਤਾ ਪੰਗਾ ਲੈ ਲਿਆ ਫੌਜ ਵਿੱਚ ਹੋ ਕੇ ਭਰਤੀ ਡਾਂਸਰ